ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਸਵੇਰ ਦੀ ਸ਼ੁਰੂਆਤ ਹੋ ਗਈ ਤੇ ਟਾਈਮ ਵੱਜ ਚੁੱਕਿਆ ਸੀ 5 ਦਾ ਤੇ ਮੈਂ ਉੱਠ ਗਈ ਸੀ। ਮੈਂ 4:30 ਹੀ ਉੱਠ ਜਾਂਦੀ ਹਾਂ ਹੁਣ ਤੇ, ਕਿਉਂਕਿ ਨਾ ਟਾਈਮ ਹੋ ਜਾਂਦਾ ਬਹੁਤ ਜਲਦੀ ਤੇ ਕਿਉਂਕਿ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਤੇ ਫਿਰ ਟਾਈਮ ਜਲਦੀ ਹੋ ਜਾਂਦਾ। ਤੇ ਨਾ ਇੱਥੇ ਮੱਛਰ ਬਹੁਤ ਹੀ ਜ਼ਿਆਦਾ ਹੋਇਆ ਪਿਆ। ਇੱਕ ਤਾਂ ਬਰਸਾਤਾਂ ਦੇ ਦਿਨ, ਬਰਸਾਤ ਹੋਈ ਹੈ, ਬਾਰਿਸ਼ ਹੈ ਨਾ, ਉਹਦੇ ਨਾਲ ਮੱਛਰ ਹੀ ਮੱਛਰ ਹੋਇਆ ਪਿਆ ਤੇ ਘਾਹ ਫੂਸ ਵਾਧੂ ਹੋਇਆ ਪਿਆ। ਤੇ ਬਸ ਫਿਰ ਮੈਂ ਇੱਥੇ ਚਾਹ ਧਰਤੀ ਸੀ ਪਾਣੀ ਪਾ ਕੇ, ਤੇ ਫਿਰ ਚਾਹ ਮਿੱਠਾ ਪਾ ਦੂੰਗੀ ਇੱਥੇ। ਚਾਹ ਮਿੱਠਾ ਪਾ ਕੇ ਤੇ ਇੱਥੇ ਬਸ ਮੈਂ ਇਹਨੂੰ ਢੱਕ ਦੂੰਗੀ। ਮੈਂ ਕਿਹਾ ਚੱਲ ਵੀ ਰਿੱਝ ਜੂਗੀ ਚਾਹ। ਤੇ ਬਸ ਫਿਰ ਮੈਂ ਇੱਥੇ ਟੋਪੀ ਦੇ ਵਿੱਚ ਪਾਣੀ ਪਾ ਲਿਆ। ਇਹ ਤਾਂ ਪਾਇਆ ਕਿਉਂਕਿ ਮੈਂ ਕੋਲਿਆਂ ਦੇ ਉੱਪਰ ਪਾਉਂਦੀ ਹਾਂ, ਤੁਹਾਨੂੰ ਪਤਾ ਹੀ ਹੈ ਜੀ ਹੈ ਨਾ, ਜਿਹੜੇ ਆਪਣੇ ਕੋਲੇ ਆ, ਕੋਲਿਆਂ ਦੇ ਉੱਪਰ ਪਾਣੀ ਪਾਉਣਾ ਚਾਹੀਦਾ। ਤੇ ਬਸ ਇੱਥੇ ਫਿਰ ਮੈਂ ਭਾਂਡੇ ਕੱਢਣ ਲੱਗ ਗਈ ਸੀ ਜਿਹੜੇ ਹੈਗੇ ਸੀ ਟੋਕਰੇ ਦੇ ਵਿੱਚ, ਫਾਲਤੂ ਦੇ ਪਏ ਸੀ ਜਿਹੜੇ ਹੈ ਨਾ, ਹੁੰਦੀਆਂ ਥਾਲੀਆਂ, ਪਲੇਟਾਂ, ਚਮਚੇ ਵਗੈਰਾ ਸਾਰੇ ਮੈਂ ਕੱਢ ਦੂੰਗੀ ਉਹਨਾਂ ਨੂੰ ਹੈ ਨਾ, ਸਹੀ ਜਗ੍ਹਾ ਦੇ ਉੱਪਰ ਰੱਖ ਦੂੰਗੀ ਜਿਹੜੇ ਹੈਗੀ ਉਹਨਾਂ ਦੀ ਸਹੀ ਜਗ੍ਹਾ। ਤੇ ਬਸ ਫਿਰ ਮੈਂ ਇੱਥੇ ਚਾਹ ਧਰਤੀ ਤੇ ਚਾਹ ਉਬਲ ਗਈ ਸੀ ਆਪਣੀ। ਤੇ ਫਿਰ ਮੈਂ ਆ ਗਈ ਸੀ ਫਰਿੱਜ ਕੋਲ ਤੇ ਮੈਂ ਦੁੱਧ ਕੱਢੀ ਜਾਂਦੀ ਸੀ ਫਰਿੱਜ 'ਚੋਂ, ਤੇ ਮੈਂ ਕਿਹਾ ਚੱਲ ਦੁੱਧ ਪਾ ਦਈਏ। ਤੇ ਫਰਿੱਜ ਬਸ ਖੁੱਲ੍ਹੀ ਰਹਿ ਗਈ ਸੀ ਹੈ ਨਾ, ਮੈਂ ਲਾਉਣੀ ਭੁੱਲ ਗਈ। ਤੇ ਇੱਧਰ ਬਸ ਫਿਰ ਮੈਂ ਆਪਦਾ ਦੁੱਧ ਚਾਹ ਦੇ ਵਿੱਚ ਪਾ ਦੂੰਗੀ ਜਿੰਨਾ ਕੁ ਮੈਨੂੰ ਚਾਹੀਦਾ ਚਾਹ ਦੇ ਹਿਸਾਬ 'ਤੇ, ਕਿੰਨੀ ਕੁ ਆਪਾਂ ਵਧੀਆ ਬਣਾਉਣੀ ਆ। ਤੇ ਵੈਸੇ ਤਾਂ ਇੱਕ ਗਲਾਸ ਹੀ ਪਾਉਂਦੀ ਹੁੰਦੀ, ਅੱਜ ਮੈਂ ਜ਼ਿਆਦਾ ਚਾਹ ਧਰੀ ਸੀ ਕਿਉਂਕਿ ਰੋਟੀ ਨਾਲ ਫਿਰ ਦੁਬਾਰੇ ਧਰਨੀ ਪੈਂਦੀ ਹੈ, ਫਿਰ ਟਾਈਮ ਵੀ ਹੋ ਜਾਂਦਾ ਜਲਦੀ, ਕਿਉਂਕਿ ਮੰਦਰ ਵਗੈਰਾ ਜਾਣਾ ਹੁੰਦਾ ਇਸ ਕਰਕੇ। ਤੇ ਮੈਂ ਇਕੱਠੀ ਧਰ ਲਈ ਸੀ ਚਾਹ। ਮੈਂ ਕਿਹਾ ਹੈ ਨਾ 7, 7:15 ਤਾਂ ਫਿਰ ਰੋਟੀ ਖਾਣ ਲੱਗ ਜਾਂਦੇ ਬੱਚੇ, 7 ਤੋਂ ਪਹਿਲਾਂ ਹੀ, ਤੇ ਮੈਂ ਕਿਹਾ ਵੀ ਇਕੱਠੀ ਬਣਾ ਲੈਂਦੇ ਹਾਂ। ਤੇ ਫਿਰ ਬਸ ਮੈਂ ਇੱਥੇ ਰੱਖਤੀ ਸੀ ਚਾਹ 'ਚ ਦੁੱਧ ਪਾ ਕੇ। ਤੇ ਇੱਥੇ ਮੈਂ ਲੱਗ ਗਈ ਸੀ ਬਿਸਕੁਟ ਕੱਢਣ, ਤੇ ਮੇਰੀ ਮੰਮੀ ਲੈ ਕੇ ਆਈ ਸੀ ਬਿਸਕੁਟ। ਤੇ ਪਤਾ ਹੀ ਹੈ ਤੁਹਾਨੂੰ ਹੈ ਨਾ, ਤੀਆਂ ਦਾ ਸੰਧਾਰਾ ਹੁੰਦਾ ਸਾਉਣ ਦਾ ਜਿਹੜਾ। ਤੇ ਬਸ ਤੁਸੀਂ ਵੀ ਖਾ ਲਓ ਜੀ, ਆ ਜਾਓ ਬਿਸਕੁਟ। ਤੇ ਬਸ ਮੈਂ ਬਿਸਕੁਟ ਕੱਢ ਲੂੰਗੀ ਸਾਡੇ ਖਾਣ ਵਾਸਤੇ। ਤੇ ਫਿਰ ਮੈਂ ਹੈ ਨਾ ਇੱਧਰ ਆਹ ਬਿਸਕੁਟ ਰੱਖੂੰਗੀ ਹੁਣ ਮੈਂ ਆਪਦੀ ਮੰਮੀ ਵਾਸਤੇ ਖਾਣ ਨੂੰ, ਕਿਉਂਕਿ ਹੈ ਨਾ ਉਹਨਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ ਅਤੇ ਸ਼ੂਗਰ ਫਰੀ ਬਿਸਕੁਟ ਖਾਂਦੇ ਆ ਉਹ। ਅਤੇ ਫਿਰ ਮੈਂ ਇਹਨਾਂ ਵਾਸਤੇ ਵੀ ਰੱਖ ਦੂੰਗੀ ਬਾਟੀ ਦੇ ਵਿੱਚ ਕੱਢ ਕੇ ਲਿਫਾਫੇ 'ਚੋਂ। ਪੈਕਟ ਖੋਲ੍ਹ ਲਏ ਸੀ ਇੱਕ, ਮੈਂ ਦੋ ਮੰਗਵਾਏ ਸੀ ਅਤੇ ਬਸ ਫਿਰ ਮੈਂ ਇੱਥੇ ਟੰਗ ਤੇ ਸੀ, ਮੈਂ ਕਿਹਾ ਵਾਰ ਵਾਰ ਡੱਬੇ 'ਚ ਕੱਢਣੇ ਪੈਂਦੇ ਆ। ਅਤੇ ਬਸ ਚਾਹ ਉਬਲ ਚੁੱਕੀ ਸੀ ਅਤੇ ਦੁੱਧ ਪਾ ਕੇ ਉਬਾਲਾ ਆ ਗਿਆ ਸੀ ਚਾਹ ਨੂੰ ਚੰਗੀ ਤਰ੍ਹਾਂ। ਮੈਂ ਕਿਹਾ ਉਬਲ ਜਾਣ ਦੇ, ਵੀ ਕੱਚੀ ਚਾਹ ਸਵਾਦ ਨਹੀਂ ਲੱਗਦੀ, ਵੀ ਮਾੜੀ ਮੋਟੀ ਰਿੱਝ ਜਾਣ। ਫਿਰ ਮੈਂ ਤੇ ਚਾਹ ਵਾਸਤੇ ਮੈਂ ਪਾ ਕੇ ਅਤੇ ਮੰਮੀ ਦੀ ਚਾਹ ਫਿੱਕੀ ਕੱਢਤੀ ਸੀ, ਬਾਕੀ 'ਚ ਮੈਂ ਮਿੱਠਾ ਪਾ ਕੇ ਅਤੇ ਬਸ ਸਾਰਿਆਂ ਦੀ ਚਾਹ ਪਾ ਦੂੰਗੀ, ਰਿਸ਼ੂ ਦੀ, ਮੇਰੀ ਅਤੇ ਸੁਨੇਹਾ ਦੀ। ਅਤੇ ਬਾਕੀ ਮੈਂ ਜਿਹੜੀ ਬਚੂਗੀ ਚਾਹ ਉਹ ਕੇਤਲੀ ਦੇ ਵਿੱਚ ਪਾ ਦੂੰਗੀ। ਅਤੇ ਬਸ ਇੱਥੇ ਫਿਰ ਮੈਂ ਸਾਰਿਆਂ ਦੀ ਚਾਹ ਪਾ ਕੇ ਇਹਨਾਂ ਨੂੰ ਉਠਾਊਂਗੀ ਹੁਣ, ਅਤੇ ਉਠਾ ਕੇ ਫਿਰ ਇਹਨਾਂ ਨੂੰ ਚਾਹ ਪਾਣੀ ਦਊਂਗੀ ਅਤੇ ਉੱਠ ਕੇ ਫਿਰ ਆਪਦਾ ਚਾਹ ਪਾਣੀ ਪੀ ਲੈਣਗੇ ਸਾਰੇ ਜਣੇ। ਅਤੇ ਵੈਸੇ ਤਾਂ ਮੈਂ ਉਠਾਏ ਸੀ, ਦੋ ਚਾਰ ਵਾਜਾਂ ਨਾਲ ਕਿੱਥੇ ਉੱਠਦੇ ਆ ਹੈ ਨਾ, ਕਿਉਂਕਿ ਨੀਂਦ ਸੁਬਾਹ ਸੁਬਾਹ ਬਾਹਲੀ ਹੁੰਦੀ ਨੀਂਦ ਜਦੋਂ ਸਵੇਰ ਦਾ ਟਾਈਮ ਹੁੰਦਾ। ਅਤੇ ਦੇਖੋ ਜੀ, ਦਿਨ ਚੜ੍ਹ ਗਿਆ ਸੀ। ਚਾਹ ਬਣਾਉਂਦੀ ਨੂੰ ਮੈਨੂੰ, ਜਦੋਂ ਮੈਂ ਉੱਠੀ ਸੀ ਉਦੋਂ ਪੂਰਾ ਹਨੇਰਾ ਸੀ ਅਤੇ ਬਸ ਦਿਨ ਚੜ੍ਹੀ ਜਾਂਦਾ, ਕਿਉਂਕਿ ਬੱਦਲਾਂ ਦੀ ਹੈ ਨਾ ਹਨੇਰਾ ਜਿਹਾ ਬੱਦਲਵਾਈ ਕਰਕੇ। ਅਤੇ ਬਸ ਇੱਥੇ ਫਿਰ ਮੈਂ ਚਾਹ ਪਾਣੀ ਪੀ ਕੇ ਅਸੀਂ ਉੱਠ ਗਏ ਸੀ ਅਤੇ ਬਸ ਲੱਗ ਗਏ ਸੀ ਆਪਦੇ ਆਪਦੇ ਕੰਮਾਂ ਕਾਰਾਂ 'ਤੇ। ਅਤੇ ਸੁਨੇਹਾ ਲੱਗ ਗਈ ਸੀ ਝਾੜੂ ਲਾਉਣ ਇੱਥੇ ਅਤੇ ਮੈਂ ਨਹਾਉਣ ਚਲੀ ਗਈ ਸੀ। ਮੈਂ ਕਿਹਾ ਵੀ ਤੂੰ ਝਾੜੂ ਝੂੜੂ ਲਾ, ਪੋਚੇ ਲਾ ਦੇ ਅਤੇ ਮੈਂ ਨਹਾ ਆਵਾਂ ਫਟਾਫਟ। ਕਹਿੰਦੀ ਠੀਕ ਹੈ। ਅਤੇ ਬਸ ਇੱਥੇ ਫਿਰ ਰਿਸ਼ੂ ਪਿਆ ਸੀ, ਰਿਸ਼ੂ ਨੂੰ ਬੁਖਾਰ ਹੋਇਆ ਸੀ।
ਮੇਰੀ ਨਾ ਬਣਾ ਤੂੰ ਤੇਰੀ ਨੂੰ ਕੀ ਹੈ?
ਫਿਰ ਕੀ ਬਣਾਉਣਾ?
ਬਾਬਾ ਸਾਰੇ ਦੱਸਦਾ ਪਾ ਤਾਂ ਸਾਰੇ ਠੀਕ ਹੁੰਦੇ ਨੇ, ਤਾਂ ਹੀ ਤਾਂ ਲੋਕ ਮੱਚਦੇ ਨੇ।
ਰਿਸ਼ੂ ਅੱਜ ਗਿਆ ਨਹੀਂ ਸਕੂਲ, ਕਿਉਂਕਿ ਰਿਸ਼ੂ ਨੂੰ ਹੈਗਾ ਬੁਖਾਰ।
ਬੁਖਾਰ ਹੈ।
ਰਾਤ ਦਵਾਈ ਲੈ ਕੇ ਆਇਆ ਸੀ, ਰਾਤ ਤਾਂ ਠੀਕ ਸੀ ਉਹ, ਜ਼ੁਕਾਮ ਤੇ ਛਿੱਕਾਂ ਜਿਹੀਆਂ ਲੱਗੀਆਂ ਸੀ। ਅੱਜ ਹੋ ਗਿਆ ਇਹਨੂੰ ਬੁਖਾਰ, ਸਕੂਲ ਗਿਆ ਨਹੀਂ। ਰੇਸ਼ਾ ਜਿਹਾ ਬਣਿਆ ਪਿਆ ਨਾ, ਨਹਾ ਲਿਆ ਉੱਦਣ ਆ ਕੇ ਗੁਰਦੁਆਰੇ ਆ ਕੇ ਗਰਮ ਸਰਦ ਹੋ ਗਿਆ, ਗਰਮੀ 'ਚ ਮੁੜਕਾ ਸੁਕਾਇਆ ਨਹੀਂ, ਬਸ ਨਹਾ ਲਿਆ ਆ ਕੇ, ਤਾਂ ਕਰਕੇ ਇਹਨੂੰ ਹੋ ਗਿਆ। ਤੇ ਬਸ ਹੁਣ ਅਸੀਂ ਰੋਟੀ ਪਾਣੀ ਖਾ ਲਿਆ ਤੇ ਹੁਣ ਬੈਠੇ ਸੀ। ਮੰਮੀ ਨੇ ਅੱਜ ਜਾਣਾ।
ਸ੍ਰੀ ਅਕਾਲ ਜੀ।
ਮੰਮੀ ਨੇ ਅੱਜ ਜਾਣਾ, ਕਹਿੰਦੀ ਮੈਂ ਜਾਣਾ ਹੈ ਵੀ ਮੈਂ ਹਨਾ ਉੱਧਰ ਸਾਫ਼ ਸਫਾਈ ਕਰੂੰਗੀ ਜਾ ਕੇ ਘਰੇ, ਕਿਉਂਕਿ ਜਿੰਦੇ ਜੁੰਦੇ ਲੱਗੇ ਹੋਏ ਆ ਘਰੇ, ਤਾਂ ਕਰਕੇ। ਮੈਂ ਕਿਹਾ ਚੱਲ ਕੱਲ੍ਹ ਨੂੰ ਜਾਂ ਪਰਸੋਂ ਨੂੰ ਜਾ ਵੜੀ, ਵੀ ਐਤਵਾਰ ਜਾਂ ਸੋਮਵਾਰ। ਕਹਿੰਦੀ ਅੱਜ ਹੀ ਜਾਣਾ। ਮੈਂ ਕਿਹਾ ਚੱਲ ਠੀਕ।
ਸ਼ਿਵਰਾਤਰੀ ਦਾ ਪੂਜਨ ਕਰਨਾ।
ਸ਼ਿਵਰਾਤਰੀ ਦਾ ਫਿਰ ਪੂਜਨ ਕਰਨਾ, 23 ਤਰੀਕ ਦੀ ਸ਼ਿਵਰਾਤਰੀ ਹੈ ਸਾਉਣ ਦੀ। ਤੇ ਔਨਲਾਈਨ ਹਨਾ ਜਿਹੜੀ ਬਾਬੇ ਦੀ ਅਸੀਂ ਕਥਾ ਸੁਣਦੇ ਹਾਂ ਸ਼ਿਵ ਪੁਰਾਣ ਦੀ, ਪ੍ਰਦੀਪ ਜੀ ਮਿਸ਼ਰਾ ਦੀ, ਔਨਲਾਈਨ ਅਭਿਸ਼ੇਕ ਕਰਾਉਂਦੇ ਹੁੰਦੇ ਆ ਪਾਰਥਿਵ ਸ਼ਿਵਲਿੰਗ ਬਣਾ ਕੇ ਮਿੱਟੀ ਦਾ। ਤੇ ਜਿਹੜੇ ਵੀਰ ਭੈਣ ਹਨਾ ਕੋਈ ਵੀ ਸਮੱਸਿਆ ਹੋਵੇ ਆਪਦੀ ਕਥਾ ਸੁਣੋ ਤੇ ਤੁਹਾਡੇ ਸਾਰੇ ਦੁੱਖ ਕੱਟੇ ਜਾਣਗੇ। ਤੇ ਤੁਸੀਂ ਸੁਣ ਕੇ ਦੇਖਿਓ ਵੀ ਮਨ ਨੂੰ ਕਿੰਨੀ ਸ਼ਾਂਤੀ ਮਿਲਦੀ ਹੈ। ਤੇ ਜਿਹੜੇ ਜਿਹੜੇ ਉਪਾਅ ਦੱਸਦਾ ਬਾਬਾ ਵੀ ਉਹ ਤੁਸੀਂ ਕਰਕੇ ਦੇਖਿਓ।
ਆਸਥਾ ਤੇ।
ਆਸਥਾ ਚੈਨਲ ਤੇ ਹੁੰਦੀ ਹੈ ਕਥਾ 1 ਤੋਂ 4, ਕਈ ਵਾਰ 2 ਤੋਂ 5 ਹੁੰਦੀ ਹੁੰਦੀ ਹੈ। ਤੇ ਹੁਣ 18 ਨੂੰ ਚੱਲਣੀ ਹੈ ਨਾ, 20 ਨੂੰ, 20 ਤੋਂ 25 ਤੱਕ ਚੱਲੂਗੀ ਹੁਣ, ਤੇ ਤੁਸੀਂ ਦੇਖਿਓ ਜ਼ਰੂਰ। ਤੇ ਅਸੀਂ ਤਾਂ ਜਦੋਂ ਦੇ ਕਥਾ ਸੁਣਦੇ ਹਾਂ, ਸ਼ਿਵ ਜੀ ਦੇ ਮੰਦਰ ਜਾਣ ਲੱਗੇ, ਸਾਡੇ ਤਾਂ ਸਾਰੇ ਕੰਮ ਵਧੀਆ ਹਨਾ ਹੋ ਗਏ ਪੂਰੇ, ਮਨੋਕਾਮਨਾ ਸਾਡੀਆਂ ਪੂਰੀਆਂ ਹੋਈ ਹੈ। ਤੇ ਅੱਗੇ ਵੀ ਬਾਬਾ ਸਾਡੀਆਂ ਮਨੋਕਾਮਨਾ ਪੂਰਨ ਕਰਨ। ਤੇ ਅਸੀਂ ਫਿਰ ਔਨਲਾਈਨ ਹਨਾ ਅਸੀਂ ਵੀ ਕਰਾਂਗੇ ਅਭਿਸ਼ੇਕ, ਸਮਾਨ ਲੈ ਕੇ ਆਉਂਗੀ ਮੈਂ ਵੀ। ਤੇ ਬਸ ਹੁਣ ਬੱਸ ਦਾ ਟਾਈਮ ਹੋ ਗਿਆ ਤੇ ਅਸੀਂ ਬਸ ਚੱਲੇ ਹਾਂ ਹੁਣ ਮੰਮੀ ਨੂੰ ਚੜਾਉਣ। ਮੋੜ ਤੇ ਆ ਜਾਂਦੀ ਆਪਣੀ ਬੱਸ ਇੱਥੇ, ਤੇ ਜ਼ਿਆਦਾ ਦੂਰ ਨਹੀਂ ਹੈਗਾ, ਬਸ 2 ਕੁ ਮਿੰਟਾਂ ਦਾ ਰਸਤਾ ਇੱਥੋਂ ਮੋੜ ਤੇ ਫਿਰ ਚੜ੍ਹਾ ਆਵਾਂਗੇ ਮੋਗੇ ਵਾਲੀ। ਮੋਗੇ ਨੂੰ ਜਾਣਗੇ, 8:15 ਆਊਗੀ ਬੱਸ। ਸੁਨੇਹਾ ਵਗ ਗਈ। ਚਲੋ ਜੀ ਠੀਕ ਆ, ਫਿਰ ਬਾਅਦ ਚ ਮਿਲਦੇ ਤੁਹਾਨੂੰ। ਤੇ ਇੱਥੇ ਜੀ ਮੈਂ ਮੰਮੀ ਨੂੰ ਚੜਾਉਣ ਜਾ ਵੜੀ ਸੀ ਤੇ ਮੈਂ ਕਿਹਾ ਚੱਲ ਚੜ੍ਹਾ ਆਉਂਦੀ ਹਾਂ। ਤੇ ਇੱਥੇ ਰੀਸ਼ੂ ਬਾਜ ਮਾਰੀ ਜਾਂਦਾ ਸੀ, ਬਾਏ ਕਰਦਾ ਸੀ। ਤੇ ਬਸ ਫਿਰ ਮੈਂ ਕਿਹਾ ਚੱਲ ਚੜ੍ਹਾ ਆਵਾਂ, ਬੱਸ ਆਉਣ ਵਾਲੀ ਹੈ, 8:15 ਹੋਣੀ ਸੀ ਬੱਸ। ਅਸੀਂ 8:05 ਕਿਤੇ ਜਾ ਵੜੇ ਸੀ ਘਰੋਂ, ਕਿਉਂਕਿ ਨਾ ਰਾਹ ਦੇ ਵਿੱਚ ਚਿੱਕੜ ਹੋਇਆ ਪਿਆ, ਮੀਂਹ ਪੈਂਦਾ ਇੱਕ ਤਾਂ ਉਸ ਕਰਕੇ, ਬਾਕੀ ਦੂਜਾ ਜਿਹੜੀ ਸੜਕਾਂ ਬਣਦੀਆਂ ਉਹ ਪੱਟ ਪਟਈਆ ਕੀਤਾ ਪਿਆ, ਤਾਂ ਕਰਕੇ ਚਿੱਕੜ ਹੀ ਚਿੱਕੜ ਹੋਇਆ ਪਿਆ। ਫਿਰ ਮੈਂ ਕਿਹਾ ਆਰਾਮਦਾਰੀ ਨਾਲ ਬੰਦਾ ਹੌਲੀ ਹੌਲੀ ਜਾਂਦਾ ਹੈ ਨਾ, ਕਈ ਵਾਰ ਪੈਰ ਪੂਰ ਸਲਿੱਪ ਕਰ ਜਾਂਦਾ ਕਾਹਲੀ 'ਚ, ਤੇ ਤਾਂ ਕਰਕੇ ਫਿਰ ਆਪਾਂ ਪਹਿਲੇ ਹੀ ਜਾ ਵੜੇ ਸੀ ਟਾਈਮ ਤੋਂ। ਤੇ ਉੱਥੇ ਮੈਂ ਕਿਹਾ ਚੱਲ 5-6 ਮਿੰਟ ਰੁਕ ਜਾਂਗੇ, ਚੱਲ ਕੋਈ ਨਾ ਜੇ ਪਹਿਲਾਂ ਜਾ ਵੜੇ। ਬਸ ਫਿਰ ਮੈਂ ਚੜ੍ਹਾ ਆਈ ਸੀ ਮੰਮੀ ਨੂੰ। ਤੇ ਇੱਥੇ ਫਿਰ ਮੈਂ ਆ ਕੇ ਭਾਂਡੇ ਵਗੈਰਾ ਮਾਂਜੇ, ਮੈਂ ਭਾਂਡੇ ਭੁੰਡੇ ਪਏ ਸੀ ਮਾਂਜਣ ਵਾਲੇ, ਰੋਟੀ ਚਾਹ ਵਾਲੇ, ਤੇ ਬਸ ਇੱਕ ਅੰਦਰਲਾ ਰਹਿੰਦਾ ਸੀ, ਬਾਕੀ ਕੰਮ ਹੋ ਗਿਆ।
ਤੇ ਇੱਥੇ ਫਿਰ ਮੈਂ ਭਾਂਡੇ ਮਾਂਜਦੀ ਸੀ, ਮੈਂ ਕਿਹਾ ਚੱਲ ਭਾਂਡੇ ਮਾਂਜਦਾ, ਬਾਕੀ ਕੰਮ ਤਾਂ ਹੋ ਗਿਆ ਸੀ, ਬਸ ਅੰਦਰ ਰਹਿੰਦੇ ਸੀ ਚਾਦਰ ਵਗੈਰਾ ਝਾੜਨ ਵਾਲੀ ਤੇ ਭਾਂਡੇ ਪਏ ਸੀ, ਗੈਸ ਵਗੈਰਾ ਸਾਫ਼ ਕਰਨ ਵਾਲਾ ਪਿਆ ਸੀ। ਤੇ ਬਸ ਫਿਰ ਮੈਂ ਇੱਥੇ ਨਾ ਭਾਂਡੇ ਮਾਂਜ ਦੂੰਗੀ ਫਟਾਫਟ, ਥੋੜ੍ਹੇ ਸੀ ਪਹਿਲਾਂ ਵਾਲੇ ਮੰਮੀ ਨੇ ਭਾਂਡੇ ਮਾਂਜਦੇ ਸੀ ਤੇ ਇੱਥੇ ਨਿਕਲਿਆ ਸੀ ਸਾਡੇ ਹੈ ਨਾ, ਇਹਨੂੰ ਠੂਆਂ ਕਹਿੰਦੇ ਆ।
ਇਹ ਜਿਉਂਦਾ ਮਰਿਆ ਹੋਇਆ ਨਾ ਤੇ ਕਿਰਲੀ ਦੀ ਆ,
ਤੇ ਇਹ ਹੈ ਨਾ ਮੈਂ ਗੈਸ ਜਦੋਂ ਉੱਪਰ ਨੂੰ ਚੱਕ ਕੇ ਸਾਫ਼ ਕਰਨ ਲੱਗੀ ਤੇ ਥੱਲੇ ਪਿਆ ਸੀ ਤੇ ਅੱਧਾ ਸੀ ਇਹ ਹੈ ਨਾ, ਜਿਹੜਾ ਇਹਦਾ ਮੂਹਰਲਾ ਹਿੱਸਾ ਸੀ ਉਹ ਹੈ ਨਹੀਂ ਸੀ, ਪਿਛਲਾ ਹੈਗਾ ਸੀ।
ਕਿਰਲੀ ਤਾਂ ਨਹੀਂ ਹੈਗੀ। ਡੱਕਾ ਜਿਹਾ ਲਿਆਈ ਮੈਂ।
ਪਤਾ ਨਹੀਂ ਇਹ ਕਿਰਲੀ ਨੇ ਖਾਧਾ ਜਾਂ ਕੀ ਕੀਤਾ। ਫਿਰ ਮੈਂ ਇਹਨੂੰ ਬਾਹਰ ਕੱਢਿਆ, ਪਹਿਲਾਂ ਲੱਕੜ ਨਾਲ ਦੇਖਿਆ, ਮੈਂ ਕਿਹਾ ਜਿਉਂਦਾ ਨਾ ਹੋਵੇ ਕਿਤੇ, ਛਾਪਲਿਆ ਪਿਆ ਹੋਵੇ। ਫਿਰ ਮੈਂ ਇਹਨੂੰ ਬਾਹਰ ਕੱਢ ਕੇ ਆਈ ਬੋਕਰ ਦੇ ਨਾਲ ਤੇ ਬਸ ਫਿਰ ਮੈਂ ਇੱਥੇ ਆ ਗਈ ਸੀ ਅੰਦਰ ਰੂਮ ਦੇ ਵਿੱਚ। ਤੇ ਇੱਥੇ ਬਸ ਫਿਰ ਮੈਂ ਚਾਦਰ ਵਗੈਰਾ ਝਾੜਨ ਲੱਗ ਗਈ ਸੀ। ਮੈਂ ਕਿਹਾ ਝਾੜ ਕੇ ਚੰਗੀ ਤਰ੍ਹਾਂ ਇਹਨੂੰ ਵਿਛਾ ਦਈਏ, ਤੇ ਕਿਉਂਕਿ ਰਿਸ਼ੂ ਸੁੱਤਾ ਪਿਆ ਸੀ। ਪਹਿਲਾਂ ਤਾਂ ਅਸੀਂ ਜਲਦੀ ਵਿਛਾ ਦਿੰਦੇ ਹੁੰਦੇ ਹਾਂ, ਤੇ ਰਿਸ਼ੂ ਸੁੱਤਾ ਪਿਆ ਸੀ ਅੰਦਰ, ਤਾਂ ਕਰਕੇ ਫਿਰ ਇਹ ਵਿਛਾਈ ਨਹੀਂ ਸੀ। ਮੈਂ ਕਿਹਾ ਚੱਲ ਵਿਛਾ ਦਾਂ ਚੰਗੀ ਤਰ੍ਹਾਂ, ਫਿਰ ਝਾੜ ਝੜਈਆ ਕਰਕੇ ਬਸ ਤੇ ਬਸ ਇਹਨੂੰ ਸੈੱਟ ਕਰਕੇ ਵਿਛਾ ਦੂੰਗੀ ਤੇ ਇਹਦੇ ਉੱਪਰ ਰੱਖ ਦੂੰਗੀ ਸਿਰਹਾਣੇ। ਤੇ ਸਿਰਹਾਣੇ ਰੱਖ ਕੇ ਤੇ ਫਿਰ ਬਸ ਜਿਹੜਾ ਹੈ ਨਾ ਫਾਲਤੂ ਦਾ ਸਮਾਨ ਹੋਊਗਾ ਸਾਰਾ ਉਹ ਮੈਂ ਚੱਕ ਦੂੰਗੀ ਤੇ ਚਾਦਰ ਮੈਂ ਉੱਧਰੋਂ ਫੋਲਡ ਕਰ ਦੂੰਗੀ ਪਿਛਲੀ ਸਾਈਡ ਤੋਂ, ਕਿਉਂਕਿ ਲਮਕਦੀ ਹੁੰਦੀ ਤਾਂ ਕੀੜੀਆਂ ਵਗੈਰਾ ਵੀ ਚੜ੍ਹ ਜਾਂਦੀਆਂ। ਤੇ ਬਸ ਫੋਲਡ ਕਰਕੇ ਸਿਰਹਾਣੇ ਰੱਖ ਦੂੰਗੀ ਤੇ ਬਾਕੀ ਕੰਮ ਮੈਂ ਕਰ ਲਏ ਸਾਰੇ। ਤੇ ਬਸ ਹੁਣ ਕੰਬਲ ਵਗੈਰਾ ਉੱਧਰ ਰੱਖ ਆਉਂਗੀ ਤੇ ਹੋਰ ਜਿਹੜਾ ਸਮਾਨ ਆ ਉਹ ਚੱਕ ਦੂੰਗੀ ਇੱਥੋਂ। ਤੇ ਕੈਬਨ ਦੇ ਉੱਪਰ ਫਿਰ ਮੈਂ ਲੱਗ ਗਈ ਸੀ ਸਾਫ਼ ਸਫਾਈ ਕਰਨ। ਤੇ ਸੁਨੇਹਾ ਦੀ ਰਿਪੋਰਟ ਸੀ ਤੇ ਪਰਚੀ ਸੀ ਦਵਾਈ ਵਾਲੀ, ਇਹਨੂੰ ਮੈਂ ਸਾਂਭਣ ਲੱਗ ਗਈ ਸੀ। ਮੈਂ ਕਿਹਾ ਇੱਥੇ ਕਈ ਵਾਰ ਕੁਛ ਡੁੱਲ ਹੀ ਜਾਂਦਾ ਉੱਪਰ, ਤਾਂ ਕਰਕੇ ਖਰਾਬ ਨਾ ਹੋ ਜਾਏ। ਤੇ ਫਿਰ ਮੈਂ ਇਹਨੂੰ ਦਵਾਈਆਂ ਵਾਲੇ ਡੱਬੇ ਦੇ ਵਿੱਚ ਰੱਖਤੀ ਤੇ ਬਸ ਜਿਹੜਾ ਸਮਾਨ ਸੀ ਮੈਂ ਸਾਰਾ ਚੱਕ ਦੂੰਗੀ। ਤੇ ਮੈਂ ਮਹਿੰਦੀ ਮੰਗਾਈ ਸੀ ਆਪਦੇ ਲਾਉਣ ਵਾਸਤੇ ਵਾਲਾਂ 'ਤੇ, ਤੇ ਉਹ ਹਜੇ ਤੱਕ ਨਹੀਂ ਲਾਈ, ਮੈਂ ਰੱਖਤੀ, ਮੈਂ ਕਿਹਾ ਚੱਲ ਬਾਅਦ 'ਚ ਲਾਉਂਗੀ। ਤੇ ਜੀ ਅਸੀਂ ਚੱਲੇ ਹਾਂ ਹੁਣ ਬੈਂਕ। ਬੈਂਕ ਕਿਉਂ ਚੱਲੇ ਹਾਂ? ਕਿਉਂਕਿ ਨਾ ਅਸੀਂ ਅਕਾਊਂਟ ਨੰਬਰ ਲਿੰਕ ਕਰਾ ਕੇ ਆਉਣਾ ਮੋਬਾਇਲ ਨੰਬਰ ਨਾਲ। ਉਹਨਾਂ ਦੇ ਮੈਸੇਜ ਆਏ ਹੋਏ ਸੀ, ਕਾਫੀ ਦਿਨ ਹੋ ਗਏ ਤੇ ਬਸ ਜਾਇਆ ਨਹੀਂ ਗਿਆ। ਤੇ ਕੱਲ੍ਹ ਵੀ ਮੈਂ ਕਿਹਾ ਸੀ ਚੱਲ ਜਾਊਂਗੀ, ਫਿਰ ਨਹੀਂ ਟਾਈਮ ਲੱਗਿਆ। ਤੇ ਅੱਜ ਫਿਰ ਰਿਸ਼ੂ ਨੇ ਛੁੱਟੀ ਕੀਤੀ ਸੀ ਕਿਉਂਕਿ ਇਹਨੂੰ ਬੁਖਾਰ ਚੜ੍ਹਿਆ ਸੀ, ਹੁਣ ਥੋੜ੍ਹਾ ਜਿਹਾ ਠੀਕ ਆ। ਤੇ ਇੱਧਰ ਕਿੱਧਰ ਆ? ਆਹ ਖੜੇ ਆ, ਵਾਲ ਵਾਹੀ ਜਾਂਦਾ। ਬਸ ਇਹ ਕਹਿੰਦਾ, ਮੈਂ ਕਿਹਾ ਚੱਲ ਇਹਨੂੰ ਲੈ ਜਾਂਦੇ। ਇੱਕ ਨਾ ਸਾਡੀ ਬੈਂਕ ਚੇਂਜ ਹੋ ਗਈ, ਬਹੁਤ ਦੂਰ ਚਲੀ ਗਈ, ਅੱਗੇ ਤਾਂ ਨੇੜੇ ਸੀ, ਹੁਣ ਦੂਰ ਭੱਗ ਗਈ। ਤੇ ਪਤਾ ਨਹੀਂ ਇੱਥੇ ਹੀ ਕੰਮ ਚੱਲਦਾ। ਹੁਣ ਬੇਨਤੀ ਇਹ ਰਿਸ਼ੂ ਕਹਿੰਦਾ ਸੀ ਵੀ ਉੱਧਰ ਗੁਰਦੁਆਰੇ 'ਚ ਬੇਨਤੀ ਹੋਈ ਆ, ਇੱਧਰ ਸਾਡੇ ਵਾਲੀ ਸਾਈਡ ਤਾਂ ਹੋਈ ਨਹੀਂ ਹਜੇ, ਵੀ ਉੱਧਰਲੀ ਸਾਈਡ ਚਲੀ ਗਈ ਬੈਂਕ। ਬਾਕੀ ਜਾ ਕੇ ਦੇਖਦੇ ਹਾਂ ਹੈ ਨਾ, ਕੀ ਪਤਾ ਇੱਕ ਤਰੀਕ ਤੋਂ ਬਾਅਦ ਹੈ ਨਾ ਉੱਧਰ ਚੇਂਜ ਸਾਰਾ ਵੀ ਕੰਮ ਸ਼ੁਰੂ ਕਰਨ, ਹਜੇ ਇੱਧਰ ਹੀ ਚੱਲਦਾ ਹੋਵੇ। ਚਲ ਜਾ ਕੇ ਦੇਖਦੇ। ਠੀਕ ਆ ਜੀ, ਅੱਗੇ ਤੁਹਾਨੂੰ ਮਿਲਾਂਗੇ ਹੈ ਨਾ, ਮੈਂ ਦਿਖਾਉਂਗੀ ਤੁਹਾਨੂੰ ਬੈਂਕ ਵੀ ਆਪਣੇ ਪਿੰਡ ਦੀ ਵੀ ਕਿੱਥੇ ਜੇ ਕਿਹੋ ਜਿਹੀ। ਠੀਕ ਹੈ ਜੀ, ਬਾਹਰੋਂ ਹੀ ਦਿਖਾਵਾਂਗੇ, ਅੰਦਰ ਤਾਂ ਤੁਹਾਨੂੰ ਪਤਾ ਹੀ ਹੈ ਜੀ ਹੈ ਨਾ, ਅਲਾਊਡ ਨਹੀਂ ਹੁੰਦਾ ਵੀ ਵੀਡੀਓ ਬਣਾਉਣ ਦੀ, ਤੇ ਬਾਹਰੋਂ ਤੁਹਾਨੂੰ ਦਿਖਾ ਦਾਂਗੇ। ਠੀਕ ਹੈ ਜੀ, ਚਲੋ ਜੀ ਆਪਾਂ ਫਿਰ ਮਿਲਦੇ ਹਾਂ।
ਫਿਰ ਅਸੀਂ ਬੈਂਕ ਜਾ ਰਹੇ ਸੀ ਇੱਥੇ ਤੇ ਦੇਖੋ ਜੀ ਕਿਵੇਂ ਪੱਟ ਪਟਈਆ ਕੀਤਾ ਪਿਆ, ਤੁਸੀਂ ਦੇਖ ਹੀ ਰਹੇ ਹੋ। ਤੇ ਇੱਥੇ ਹੈ ਨਾ ਨਰਕ ਵੱਜਿਆ ਪਿਆ ਤੇ ਬਸ ਹੁਣ ਇੱਥੋਂ ਸਾਰਾ ਚੱਕਣਗੇ ਖਲਾਰਾ, ਪਤਾ ਨਹੀਂ ਕਦੋਂ ਸੜਕ ਬਣੂਗੀ। ਤੇ ਬਸ ਅਸੀਂ ਇੱਥੇ ਜਾ ਰਹੇ ਸੀ, ਮੈਂ ਤੇ ਰਿਸ਼ੂ ਜਾਂਦੇ ਸੀ। ਮੈਂ ਕਿਹਾ ਚੱਲ ਇਹਨੇ ਛੁੱਟੀ ਆ ਹੁਣ, ਵੀ ਛੁੱਟੀ ਤਾਂ ਕੀਤੀ ਆ, ਵੀ ਬੁਖਾਰ ਸੀ। ਤੇ ਫਿਰ ਅਸੀਂ ਇੱਥੇ ਆ ਗਏ ਸੀ। ITI ਹੈ ਸਾਡੇ ਪਿੰਡ ਦੇ, ਜਿਹੜੇ ਤੁਹਾਨੂੰ ਦਿਖਾਈ। ਇੱਧਰ ਛੱਪੜ ਬਣਿਆ ਹੋਇਆ ਤੇ ਇੱਧਰ ਮੰਦਰ ਆ ਜਾਂਦਾ ਸਾਈਡ 'ਤੇ, ਇੱਕ ਸਾਈਡ 'ਤੇ। ਤੇ ਬਸ ਇੱਥੇ ਜਾ ਰਹੇ ਹਾਂ ਇੱਥੋਂ। ਤੇ ਬੈਂਕ ਪਹਿਲਾਂ ਇੱਥੇ ਪੁਰਾਣਾ ਹੁੰਦਾ ਸੀ ਤੇ ਉਹ ਹੈ ਨਾ ਹੁਣ ਗਾਂਹ ਲੈ ਗਏ ਬਹੁਤ ਹੀ ਦੂਰ। ਤੇ ਸਾਡੇ ਘਰ ਤੋਂ ਤਾਂ ਪਹਿਲਾਂ ਇਹ ਵੀ ਦੂਰ ਲੱਗਦਾ ਸੀ ਤੇ ਹੁਣ ਤਾਂ ਇੱਦੋਂ ਵੀ ਦੂਰ ਹੋ ਗਿਆ। ਤੇ ਬਸ ਫਿਰ ਮੈਂ ਕਿਹਾ ਹੁਣ ਜਾਣਾ ਤਾਂ ਹੈਗਾ ਹੀ ਹੈ। ਤੇ ਇੱਥੇ ਹੈਗੀ ਸਾਡੇ ਪੀਰਾਂ ਦੀ ਜਗ੍ਹਾ ਬਣੀ ਹੋਈ, ਵੀਰਵਾਰ ਨੂੰ ਇੱਥੇ ਹੈ ਨਾ ਚਿਰਾਗ ਲੱਗਦੇ ਆ ਤੇ ਜਦੋਂ ਭੰਡਾਰਾ ਆਉਂਦਾ ਹੈ ਨਾ ਉਦੋਂ ਵੀ ਇੱਥੇ ਉਹ ਹੁੰਦਾ, ਭੰਡਾਰੇ ਲੱਗਦੇ ਆ, ਚੀਜ਼ ਕੋਈ ਲੰਗਰ ਵਗੈਰਾ। ਤੇ ਇੱਥੇ ਬਸ ਆਹ ਬੈਂਕ ਬਣੀ ਆ। ਹੁਣ ਅਸੀਂ ਇੱਥੇ ਖੜ੍ਹੇ ਸੀ, ਵੇਟ ਕਰ ਰਹੇ ਸੀ ਕਿਉਂਕਿ 10 ਵੱਜਣ 'ਚ ਹਜੇ 2-4 ਮਿੰਟ ਰਹਿੰਦੇ ਸੀ ਤੇ ਉਹ ਤਾਂ ਓਪਨ ਸੀ ਤੇ ਬਸ ਫਿਰ ਅੰਦਰ ਨਹੀਂ ਜਾਣ ਦਿੰਦੇ ਸੀ, ਗੇਟ ਲੱਗਿਆ ਸੀ। ਤੇ ਆਹ ਬੈਂਕ ਬਣੀ ਅਜੇ ਬਣੀ ਜਾਂਦੀ। ਤੇ ਫਿਰ ਬੈਂਕੋਂ ਆ ਕੇ ਅਸੀਂ ਬਸ ਰੋਟੀ ਪਾਣੀ ਬਣਾਇਆ, ਖਾਧਾ। ਤੇ ਇੱਥੇ ਫਿਰ ਸੁਨੇਹਾ ਹੋਰੀ ਸੁੱਤੇ ਪਏ ਸੀ ਸਾਰੇ ਤੇ ਮੈਨੂੰ ਨੀਂਦ ਨਹੀਂ ਆ ਰਹੀ ਸੀ। ਮੈਂ ਹੈ ਨਾ ਬਸ ਐਂ ਪਹਿਲਾਂ ਤੁਰਦੀ ਫਿਰਦੀ ਰਹੀ, ਫਿਰ ਬੱਦਲਵਾਈ ਹੁੰਦੀ ਸੀ ਕਿਤੇ, ਹਵਾ ਊਂ ਵਧੀਆ ਚੱਲਦੀ ਸੀ ਬਾਹਰ, ਪਰ ਧੁੱਪ ਸੀ, ਮੰਜਾ ਡਾਹੁਣ ਨੂੰ ਥਾਂ ਨਹੀਂ ਸੀ। ਫਿਰ ਮੈਂ ਕਿਹਾ ਚੱਲ ਤੇ ਵੀ ਪੈਂਦੀ ਹਾਂ 2 ਮਿੰਟ। ਤੇ ਫਿਰ ਮੈਂ ਇੱਥੇ ਵੀਡੀਓ ਸ਼ੂਟ ਕਰਨ ਲੱਗ ਗਈ ਸੀ। ਮੈਂ ਕਿਹਾ ਚੱਲ ਥੋੜ੍ਹੀ ਮੋਟੀ ਆਪਾਂ ਬਣਾ ਲੈਂਦੇ ਹਾਂ। ਤੇ ਬਸ ਤਾਂ ਦੁਪਹਿਰ ਦੇ ਕੰਮ ਕਰਦਾ ਤੁਹਾਨੂੰ ਪਤਾ ਹੀ, ਆਟਾ ਪਾਉਣ ਵਾਲਾ ਰਹਿੰਦਾ ਹਜੇ ਡਰੰਮ ਦੇ ਵਿੱਚ। ਤੇ ਬਸ ਆਹ ਦਲੀਆ ਬਣਾਇਆ ਸੀ ਆਪਾਂ ਤੇ ਦਲੀਆ ਅਸੀਂ ਤੁਹਾਡੇ ਨਾਲ ਸ਼ੇਅਰ ਨਹੀਂ ਕੀਤਾ ਰੈਸਪੀ, ਤੇ ਕਿਉਂਕਿ ਟਾਈਮ ਹੋ ਗਿਆ ਸੀ ਰੋਟੀ ਦਾ ਇਸ ਕਰਕੇ। ਤੇ ਫਿਰ ਮੈਂ ਇੱਥੇ ਹੋ ਗਿਆ ਸੀ ਦੁਪਹਿਰ ਦਾ ਟਾਈਮ ਤੇ 3:30 ਹੋ ਗਏ ਸੀ। ਤੇ ਫਿਰ ਮੈਂ ਉੱਠੀ, ਪਹਿਲਾਂ ਮੈਂ ਪੈ ਤਾਂ ਗਈ ਪਰ ਮੈਨੂੰ ਨੀਂਦ ਨਹੀਂ ਆਈ ਤੇ ਮੈਂ ਬਸ ਐਂ ਸਰਵੱਟੇ ਜਿਹੇ ਮਾਰੀ ਗਈ। ਤੇ ਫਿਰ ਮੈਂ ਕਿਹਾ ਚੱਲ ਉੱਠ ਹੀ ਖੜ੍ਹਦੀ ਹਾਂ। ਤੇ ਆਹ ਪੱਤੇ ਪਤਾ ਨਹੀਂ ਸੁਨੇਹਾ ਨੇ ਤੋੜ ਕੇ ਰੱਖੇ ਆ, ਪਤਾ ਨਹੀਂ ਕਿਹਨੇ ਤੋੜ ਕੇ ਰੱਖੇ ਆ, ਕਾਹਦੇ ਸੀ, ਮੈਂ ਸੁੰਘੀ ਜਾਂਦੀ ਸੀ। ਮੈਂ ਕਿਹਾ ਵੀ ਇਹ ਤੁਲਸੀ ਦੇ ਹੈ ਕਿ ਕੀ ਚੀਜ਼ ਹੈ। ਤੇ ਮੁੜ ਕੇ ਫਿਰ ਮੈਂ ਰੱਖਤੇ ਸੀ ਤੇ ਮੈਂ ਕਿਹਾ ਪਤਾ ਨਹੀਂ ਕਾਹਦੇ ਤੋੜ ਕੇ ਰੱਖੇ। ਫਿਰ ਮੈਂ ਇੱਥੇ ਨਾ ਆਟਾ ਪਾਉਣ ਲੱਗ ਗਈ ਸੀ ਡਰੰਮ ਦੇ ਵਿੱਚ। ਮੈਂ ਕਿਹਾ ਚੱਲ ਆਟਾ ਪਾ ਦਈਏ, ਤੇ ਕਿਉਂਕਿ ਫਿਰ ਪਿਆ ਹੈ ਨਾ ਬੰਦਾ ਉਹੀ ਅੱਕ ਜਾਂਦਾ। ਮੈਂ ਕਿਹਾ ਪਈ ਪਈ ਕੀ ਕਰੂੰਗੀ, ਜਾਂ ਨੀਂਦ ਤਾਂ ਆਉਂਦੀ ਨਹੀਂ ਸੀ। ਤੇ ਫਿਰ ਮੈਂ ਆਟਾ ਪਾਉਣ ਲੱਗ ਗਈ ਸੀ। ਤੇ ਮੰਮੀ ਹੈ ਨਹੀਂ ਸੀ, ਮੰਮੀ ਚਲੇ ਗਏ। ਪਹਿਲਾਂ ਜੀਅ ਜਿਹਾ ਲੱਗਿਆ ਹੋਇਆ ਸੀ, 3-4 ਦਿਨ ਰਹੇ ਸੀ ਤੇ ਹੁਣ ਚਲੇ ਗਏ ਤੇ ਹੁਣ ਹੋਰ ਹੀ ਸੁੰਨਾ ਜਿਹਾ ਘਰ ਹੋਇਆ ਪਿਆ। ਕਹਿੰਦੇ ਹੁੰਦੇ ਆ ਵੀ ਇੱਕ ਜਣਾ ਵੀ ਜਾ ਵੜੇ ਘਰੋਂ ਹੈ ਨਾ ਜੀ ਘਰ ਦਾ ਤੇ ਕਿਵੇਂ ਸੁੰਨ ਸੁਨਾਇਆ ਹੋ ਜਾਂਦਾ। ਤੇ ਤਾਂ ਕਰਕੇ ਬਸ ਮੰਮੀ ਚਲੇ ਗਏ ਸੀ। ਫਿਰ ਬਸ ਅਸੀਂ ਪਏ ਤਾਂ ਹੈਗੇ ਸੀ, ਇਹ ਤਾਂ ਸੌਂ ਗਏ, ਮੈਨੂੰ ਨੀਂਦ ਨਹੀਂ ਆਈ। ਫਿਰ ਮੈਂ ਕਿਹਾ ਚੱਲ, ਮੈਂ ਕਿਹਾ ਕੰਮ ਕਾਰ ਕਰ ਲਈਏ। ਤੇ ਰਾਤ ਲਿਆਂਦਾ ਸੀ ਰਿਸ਼ੂ ਨੇ ਆਟਾ ਜਾ ਕੇ, ਤੇ ਬਸ ਫਿਰ ਰਾਤ ਤਾਂ ਗਰਮ ਵਾਲਾ ਸੀ, ਤਾਂ ਕਰਕੇ ਡਰਮ ਦੇ ਵਿੱਚ ਪਾਇਆ ਨਹੀਂ। ਤੇ ਮੈਂ ਕਿਹਾ ਚੱਲ ਠੰਡਾ ਹੋ ਜਾਊਗਾ ਨਾਲ ਤਾਂ ਵੀ ਕੱਲ੍ਹ ਨੂੰ ਪਾ ਦਾਂਗੇ ਆਰਾਮ ਨਾਲ। ਤੇ ਬਸ ਇਹਨੂੰ ਮੈਂ ਪਾ ਦੂੰਗੀ ਹੁਣ ਸਾਰਿਆਂ ਨੂੰ।
ਤੇ ਇਹਨੂੰ ਪਾ ਕੇ ਫਿਰ ਮੈਂ ਬੋਰੀ ਲੈ ਜਾਊਂਗੀ ਧੋਣ ਵਾਸਤੇ। ਤੇ ਬਸ ਜੀ, ਇੱਥੇ ਕਰਾਂਗੇ ਵੀਡੀਓ the and ਆਪਾਂ। ਤੇ ਤੁਹਾਨੂੰ ਅੱਜ ਦਾ ਬਲੌਗ ਕਿਹੋ ਜਿਹਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਵੀਰ ਭੈਣ ਸਾਡੇ ਚੈਨਲ ਦੇ ਉੱਪਰ ਨਵੇਂ ਆਏ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਕਰਿਓ ਸੋਹਣੇ ਸੋਹਣੇ ਤੇ ਵੀਡੀਓ ਨੂੰ ਲਾਈਕ ਕਰਿਓ। ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਤੇ ਵੀਡੀਓ ਫੁੱਲ ਵਾਚ ਕਰਿਓ ਤੇ ਪਤਾ ਲੱਗਦਾ ਵੀ ਕੀ ਵੀਡੀਓ ਵਿੱਚ ਆਪਾਂ ਦੱਸਦੇ ਹਾਂ, ਕੀ ਗੱਲਬਾਤ ਕਰਦੇ ਹਾਂ। ਤੇ ਮਿਲਾਂਗੇ ਕੱਲ੍ਹ ਵਾਲੇ ਨਵੇਂ ਬਲੌਗ ਦੇ ਵਿੱਚ ਜੀ। ਧੰਨਵਾਦ ਜੀ।